ਮੰਗਲਵਾਰ ਦੇ ਦਿਨ ਹਰਿਆਣਾ ਦੇ ਅੰਦਰ ਸਾਰਾ ਦਿਨ ਸਿਆਸੀ ਡਰਾਮਾ ਚੱਲਦਾ ਰਿਹਾ। ਸਿਆਸੀ ਡਰਾਮੇ ਦੇ ਪਾਤਰ ਬਦਲਦੇ ਰਹੇ ਅਤੇ ਨਵੀਂ-ਨਵੀਆਂ ਘਟਨਾਵਾਂ ਹੁੰਦੀਆਂ ਰਹੀਆਂ। ਸਵੇਰ ਤੋਂ ਸ਼ੁਰੂ ਹੋਈਆਂ ਸਿਆਸੀ ਸਰਗਰਮੀਆਂ ਸ਼ਾਮ ਢਲਦੀ ਨੂੰ ਤੂਫਾਨ ਦੇ ਵਿੱਚ ਬਦਲ ਗਈਆਂ। ਸਿਆਸੀ ਡਰਾਮਾ ਕਿਸ ਕਦਰ ਖੇਡਿਆ ਗਿਆ ਕਿ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ। ਵਿਧਾਇਕ ਦਲ ਦੀ ਬੈਠਕ ਹੋਈ, ਜਿਸ ਦੇ ਵਿੱਚ ਨਵੇਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਚੁਣਿਆ ਗਿਆ ਤੇ ਉਹਨਾਂ ਨੇ ਸ਼ਾਮ ਪੈਂਦਿਆਂ ਤੱਕ ਸਹੁੰ ਵੀ ਚੁੱਕ ਲਈ। ਹਰਿਆਣਾ ਦੇ ਅੰਦਰ ਆਖਿਰਕਾਰ ਜੇਜੇਪੀ ਨਾਲ ਭਾਜਪਾ ਦਾ ਮੋਹ ਕਿਉਂ ਭੰਗ ਹੋਇਆ? ਚੰਗੀ ਭਲੀ ਚੱਲਦੀ ਸਰਕਾਰ ਨੂੰ ਕਿਉਂ ਡੇਗਣਾ ਪਿਆ? ਇਸ ਪਿੱਛੇ ਕੀ ਰਣਨੀਤੀ ਹੈ? ਹਰਿਆਣਾ ਦੇ ਵਿੱਚ ਚੱਲੇ ਸਿਆਸੀ ਡਰਾਮੇ ਦੇ ਪਰਦੇ ਪਿੱਛੇ ਕੀ ਹੈ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਆਖਿਰਕਾਰ ਅਜਿਹੇ ਪਾਤਰ ਕਿਉਂ ਬਦਲੇ ਗਏ, ਪਰਦੇ ਦੇ ਪਿੱਛੇ ਕੀ ਚੱਲ ਰਿਹਾ ਸੀ ਤੇ ਸਟੇਜ ਤੇ ਡਰਾਮਾ ਕਿਸ ਤਰ੍ਹਾਂ ਨਾਲ ਦਿਖਾਇਆ ਗਿਆ, ਇਹ ਤੁਹਾਨੂੰ ਸਾਰਾ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Punjabi Point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਹਰਿਆਣਾ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਵੱਡੀ ਚਾਲ ਖੇਡੀ ਹੈ। ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਦੇ ਉਮੀਦਵਾਰਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਹਰਾਉਣ ਦੇ ਲਈ ਵੱਡੀ ਤੇ ਅਹਿਮ ਚਾਲ ਖੇਡੀ ਗਈ ਹੈ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਸਾਫ਼ ਕੀਤਾ ਸੀ ਕਿ ਇਹ ਗੱਠਜੋੜ ਜੇਜੇਪੀ ਅਤੇ ਭਾਰਤੀ ਜਨਤਾ ਪਾਰਟੀ ਨੇ ਸਹਿਮਤੀ ਦੇ ਨਾਲ ਤੋੜਿਆ। ਇਹ ਇਸ ਤਰ੍ਹਾਂ ਦੀ ਸਹਿਮਤੀ ਹੈ ਜਿਸ ਨਾਲ ਕਾਂਗਰਸ ਨੂੰ ਨੁਕਸਾਨ ਪਹੁੰਚਾਇਆ ਜਾਣਾ ਹੈ। ਉਹਨਾਂ ਨੇ ਕਿਹਾ ਕਿ ਇਹ ਠੱਗਬੰਧਨ ਸੀ, ਇਹ ਗਠਬੰਧਨ ਕਦੇ ਵੀ ਨਹੀਂ ਸੀਗਾ ਅਤੇ ਇਹ ਟੁੱਟ ਗਿਆ। ਇਹ ਬੜੀ ਸਾਜ਼ਿਸ਼ ਦੇ ਨਾਲ ਰਲ ਮਿਲ ਕੇ ਤੋੜਿਆ ਗਿਆ ਹੈ। ਆਖਰ ਭੁਪਿੰਦਰ ਸਿੰਘ ਹੁੱਡਾ ਨੇ ਅਜਿਹੀਆਂ ਗੱਲਾਂ ਕਿਉਂ ਕਹੀਆਂ, ਇਹਨਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਹਰਿਆਣਾ ਦੇ ਵਿੱਚ ਜਾਟ ਬਹੁ ਗਿਣਤੀ ਹੈ, ਜਾਟਾਂ ਦੀ ਲਗਭਗ 22% ਵੋਟ ਹੈ। ਜਾਟਾਂ ਤੋਂ ਬਾਅਦ ਜੇਕਰ ਦੂਜੀ ਬਰਾਦਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਜਿਹੜੇ OBC ਨੇ ਉਹ ਆਉਂਦੇ ਨੇ, ਜਿਸ ਦੇ ਵਿੱਚੋਂ ਨਾਇਬ ਸਿੰਘ ਸੈਣੀ ਨੇ, OBC ਜਾਤਾਂ ਨੇ ਜਿਹੜੀਆਂ ਵੱਖੋ ਵੱਖ ਉਹ ਆਉਂਦੀਆਂ ਨੇ। ਭਾਰਤੀ ਜਨਤਾ ਪਾਰਟੀ ਨੇ ਜੇਜੇਪੀ ਨਾਲ ਗੱਠਜੋੜ ਤੋੜ ਕੇ ਅਤੇ ਨਾਇਬ ਸਿੰਘ ਸੈਣੀ ਨੂੰ ਮੁੱਖ ਮੰਤਰੀ ਬਣਾ ਕੇ ਇੱਕ ਤੀਰ ਨਾਲ ਕਈ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ ਜੇਜੇਪੀ ਜੋ ਕਿ ਚੌਟਾਲਾ ਪਰਿਵਾਰ ਦੇ ਵਿੱਚੋਂ ਬਣੀ ਹੋਈ ਪਾਰਟੀ ਹੈ, ਇਨੈਲੋ ਦੇ ਵਿੱਚੋਂ ਬਣੀ ਹੋਈ ਪਾਰਟੀ ਹੈ, ਇਸ ਦਾ ਬੇਸਿਕ ਜਿਹੜਾ ਆਧਾਰ ਹੈ ਜਿਹੜਾ ਉਹ ਜਾਟ ਪੱਟੀ ਦੇ ਅੰਦਰ ਹੈ, ਜਾਟਾਂ ਦੇ ਅੰਦਰ ਹੈ। ਜਾਟ ਹੀ ਇਸ ਨੂੰ ਵੋਟ ਕਰਦੇ ਰਹੇ ਆ, ਹੁਣ ਵੀ ਕਰਦੇ ਆ, ਆਉਂਦੇ ਭਵਿੱਖ ਵਿੱਚ ਕਰਨਗੇ ਜਾਂ ਨਹੀਂ ਕਰਨਗੇ ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਭਾਰਤੀ ਜਨਤਾ ਪਾਰਟੀ ਅਤੇ ਜੇਜੇਪੀ ਨੇ ਸਾਂਝੇ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜੇਜੇਪੀ ਵੱਲੋਂ ਕੋਈ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਲੀਡਰਸ਼ਿਪ ਨੂੰ ਲੈ ਕੇ ਕੋਈ ਬਿਆਨਬਾਜ਼ੀ ਨਹੀਂ, ਕੋਈ ਅਜਿਹੀ ਗੱਲ ਨਹੀਂ ਕੀਤੀ ਗਈ ਵੀ ਆਖਰ ਉਹਨਾਂ ਦੇ ਨਾਲ ਧੋਖਾ ਕਿਉਂ ਹੋ ਗਿਆ, ਕਿਉਂਕਿ ਬਹੁਤ ਵੱਡਾ ਸਿਆਸੀ ਧੋਖਾ ਹੋਇਆ ਜੇਜੇਪੀ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ। ਪਰ ਅਜਿਹਾ ਤੁਹਾਨੂੰ ਹਰਿਆਣੇ ਦੀ ਸਿਆਸਤ ਅੰਦਰ ਦੇਖਣ ਨੂੰ ਨਹੀਂ ਮਿਲਿਆ। ਸੂਤਰ ਦੱਸਦੇ ਆ ਕਿ ਇਹ ਪਹਿਲਾਂ ਹੀ ਹੋ ਜਾਣਾ ਸੀ ਪਰ ਥੋੜਾ ਲੇਟ ਹੋਇਆ। ਸਾਰੀ ਮਿਊਚੁਅਲ ਅੰਡਰਸਟੈਂਡਿੰਗ ਹੈ, ਸਾਂਝ ਦੇ ਤੌਰ ਦੇ ਉੱਤੇ ਜਿਹੜਾ ਇਹ ਤੋੜਿਆ ਗਿਆ। ਦਰਅਸਲ ਇਸ ਦੇ ਵਿੱਚ ਜਿਹੜਾ ਹਰਿਆਣੇ ਦੇ ਅੰਦਰ ਵੋਟ ਬੈਂਕ ਹੈ, ਜਿਹੜਾ ਜਾਟ ਵੋਟ ਬੈਂਕ ਹੈ, ਉਸ ਨੂੰ ਜਿਹੜਾ ਉਸ ਦੇ ਵਿੱਚ ਸੇਧ ਲਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਵੱਡਾ ਜਾਟਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਕਾਂਗਰਸ ਦੇ ਹੱਕ 'ਚ ਭੁਗਤਦਾ। ਤੇ ਇਸ ਵਾਰ ਸਿਆਸੀ ਮਾਹਿਰ ਮੰਨਦੇ ਆ ਕਿ ਕਿਸਾਨ ਅੰਦੋਲਨ ਤੋਂ ਬਾਅਦ ਜਾਟ ਵੋਟ ਬੈਂਕ ਕਾਂਗਰਸ ਕੰਨੀ ਸ਼ਿਫਟ ਹੋ ਚੁੱਕਿਆ ਸੀ। ਉਸ ਜਾਟ ਵੋਟ ਬੈਂਕ ਨੂੰ ਸੇਧ ਲਾਉਣੀ ਆ, ਉਹਦੇ ਵਿੱਚ ਉਹਨੂੰ ਤੋੜਨਾ, ਜਿਸ ਕਰਕੇ ਜੇਜੇਪੀ ਅਲੱਗ ਚੋਣਾਂ ਲੜੇਗੀ ਅਤੇ ਅਲੱਗ ਚੋਣਾਂ ਲੜਨ ਤੋਂ ਬਾਅਦ ਜਿਹੜੀ ਜਾਟ ਵੋਟ ਆ ਉਸ ਦੇ ਵਿੱਚ ਸੇਧ ਲਾਈ ਜਾਵੇਗੀ ਅਤੇ ਜਿਹੜਾ OBC vote bank ਹੈ, ਭਾਜਪਾ ਨੂੰ ਇੰਜ ਲੱਗਦਾ ਕਿ OBC vote bank ਉਹਨਾਂ ਦੇ ਖਾਤੇ 'ਚ ਹੀ ਜਾਣਾ, ਉਹਨਾਂ ਦੇ ਨਾਲ ਰਹਿਣਾ। ਇਸ ਕਰਕੇ OBC ਦੀ ਵੋਟ ਲੈ ਕੇ ਭਾਰਤੀ ਜਨਤਾ ਪਾਰਟੀ ਆਪਣੀਆਂ ਸੀਟਾਂ ਜਿੱਤ ਲੇਗੀ। ਕਾਂਗਰਸ ਨੂੰ ਜੋ ਬੇਸਿਕਲੀ ਵੋਟ ਪੈਣਾ ਹੈ ਉਹ ਜਾਟਾਂ ਦਾ, ਜਾਟਾਂ ਦੇ ਵੋਟ ਦੇ ਵਿੱਚ ਜਿਹੜਾ ਉਹ ਜੇਜੇਪੀ ਸੇਧ ਲਾ ਜੂਗੀ, ਜੇਜੇਪੀ ਕੁਛ ਹਿੱਸਾ ਲੈ ਜੂਗੀ, ਜਿਸ ਕਰਕੇ ਕਾਂਗਰਸ ਦੇ ਉਮੀਦਵਾਰ ਹਾਰ ਜਾਣਗੇ। ਪਰਦੇ ਪਿੱਛੇ ਦੀ ਗੇਮ ਇਹ ਹੈ। ਕੁੱਲ ਮਿਲਾ ਕੇ ਕਿਹਾ ਜਾਵੇ ਭਾਰਤੀ ਜਨਤਾ ਪਾਰਟੀ ਅਤੇ ਜੇਜੇਪੀ ਨੇ ਹਰਿਆਣਾ ਦੇ ਲੋਕਾਂ ਨਾਲ ਮਕਾਰੀ ਕੀਤੀ ਹੈ, ਕਿਉਂਕਿ ਸਿਆਸੀ ਰੂਪ ਦੇ ਵਿੱਚ ਇਸ ਤਰ੍ਹਾਂ ਨਾਲ ਕਰਨਾ ਨੈਤਿਕ ਤੌਰ ਦੇ ਉੱਤੇ ਸਹੀ ਨਹੀਂ ਹੁੰਦਾ। ਪਰ ਭਾਰਤੀ ਜਨਤਾ ਪਾਰਟੀ ਵਾਸਤੇ ਮਸ਼ਹੂਰ ਹੈ ਕਿ ਉਹ ਜਿੱਤਣ ਲਈ ਹਰ ਹੱਥਕੰਡਾ ਵਰਤਦੀ ਹੈ, ਚਾਹੇ ਉਹਨੂੰ ਜਿਹੜਾ ਵਿਚਾਰਧਾਰਕ ਸਮਝੌਤਾ ਕਰਨਾ ਪਵੇ, ਚਾਹੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਚਾਲ ਚੱਲਣੀ ਪਵੇ, ਸਾਮ ਦੰਡ ਭੇਦ ਸਾਰਾ ਕੁਝ ਉਹ ਵਰਤਦੀ ਹੈ। ਇਸ ਮਾਮਲੇ ਦੇ ਵਿੱਚ ਅਜਿਹਾ ਹੀ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਹਰਿਆਣਾ ਦੇ ਵੋਟਰ ਇਸ ਮਾਮਲੇ ਦੇ ਵਿੱਚ ਕਿੰਨਾ ਕੁ ਜਿਹੜਾ ਜਾਗਰੂਕ ਹੁੰਦੇ ਆ, ਇਸ ਮਾਮਲੇ ਨੂੰ ਕਿਵੇਂ ਵੇਖਦੇ ਆ, ਇਹ ਵੇਖਣ ਵਾਲੀ ਗੱਲ ਰਹੇਗੀ। ਪਰ ਕੁੱਲ ਮਿਲਾ ਕੇ ਕਾਂਗਰਸ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਸਿਆਸੀ ਮਾਹਿਰ ਮੰਨਦੇ ਆ ਕਿ ਲੋਕ ਸਭਾ ਵੋਟਾਂ ਤੋਂ ਬਾਅਦ ਜੇਜੇਪੀ ਤੇ ਭਾਰਤੀ ਜਨਤਾ ਪਾਰਟੀ ਫਿਰ ਇਕੱਠੇ ਹੋ ਜਾਣਗੇ, ਫਿਰ ਦੋਵੇਂ ਸੱਤਾ ਦਾ ਸੁੱਖ ਹੈ ਜਿਹੜਾ ਉਹ ਭੋਗਣਗੇ। ਵੱਡੀ ਗੱਲ ਇਹ ਹੈ ਕਿ ਕਾਂਗਰਸ ਇਸ ਸਮੇਂ ਹਰਿਆਣੇ ਦੇ ਅੰਦਰ ਇੱਕ ਵੱਡੀ ਓਪੋਜੀਸ਼ਨ ਪਾਰਟੀ ਹੈ, ਜੇਜੇਪੀ ਤੋਂ ਵੱਡੀ ਓਪੋਜੀਸ਼ਨ ਪਾਰਟੀ ਹੈ, ਜਾਟ ਵੋਟ ਬੈਂਕ ਹੈ ਉਹਦੇ ਕੋਲੇ। ਉਸ ਜਾਟ ਵੋਟ ਬੈਂਕ ਨੂੰ ਤੋੜਨ ਦੇ ਲਈ ਇਹ ਸਾਰੀ ਖੇਡ ਰਚੀ ਗਈ ਹੈ। ਹਰਿਆਣਾ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਇਹ ਵੱਡੀ ਗੇਮ ਹੈ, ਜਿਹੜੀ ਸਿਆਸੀ ਗੇਮ ਹੈ, ਉਹ ਸਾਹਮਣੇ ਆਈ ਹੈ।